ਹਾਂ ਜੀ ਦੋਸਤੋ, ਅੱਜ ਆਪਾਂ ਉਸ ਜਗ੍ਹਾ ਤੇ ਖੜੇ ਹਾਂ ਜਿੱਥੇ ਪਾਣੀ ਦੀ ਪੂਰੀ ਰਫ਼ਤਾਰ ਤੇ ਆਪਣੇ ਖਨੌਰੀ ਦੇ ਉਰਲੇ ਪਾਸਿਓਂ ਦੀ, ਜਿੱਥੇ ਪਿੰਡ ਨਾਈ ਵਾਲੇ ਦੇ ਲਵੋਂ ਦੀ ਕਿ ਬਾਈਪਾਸ ਦੇ ਥੱਲਿਓਂ ਦੀ, ਜਿਹੜਾ ਨਵਾਂ ਬਾਈਪਾਸ ਕੱਢਿਆ ਉਹਦੇ ਥੱਲਿਓਂ ਦੀ ਪਾਣੀ ਦੀ ਦੇਖ ਸਕਦੇ ਹੋ ਕਿੰਨੀ ਰਫ਼ਤਾਰ ਹੈ। ਆਹ ਦੇਖ ਲਓ, ਇੰਨੀ ਰਫ਼ਤਾਰ ਹੈ ਪਾਣੀ ਦੀ ਕਿ ਬੰਦਾ ਨਾ ਡੰਗਰ ਦਾ ਪੈਰ ਹੀ ਨਹੀਂ ਲੱਗ ਸਕਦਾ ਤੇ ਥੱਲਿਓਂ ਦੀ ਕ੍ਰਾਸ ਹੁੰਦਾ ਕਿ ਕੁਛ ਪਹਿਲਾਂ ਨਾਲੋਂ ਚਾਰ ਫੁੱਟ ਪਾਣੀ ਉੱਤਰ ਚੁੱਕਿਆ। ਪਹਿਲਾਂ ਨਾਲੋਂ ਚਾਰ ਫੁੱਟ ਪਾਣੀ ਪੂਰਾ ਘਮਾਵੇ, ਪਹਿਲਾਂ ਨਾਲੋਂ ਚਾਰ ਫੁੱਟ ਪਾਣੀ ਉੱਤਰ ਗਿਆ ਤੇ ਹੁਣ ਕੋਈ ਐਡੀ ਖਤਰੇ ਵਾਲੀ ਗੱਲ ਤਾਂ ਹੈ ਨਹੀਂ, ਖਤਰਾ ਤਾਂ ਲੰਘ ਗਿਆ, ਪਰ ਪਾਣੀ ਹਜੇ ਵੀ ਬਹੁਤ ਸਪੀਡ ਤੇ ਚੱਲ ਰਿਹਾ ਹੈ। ਘੱਗਰ ਨਦੀ ਨੇ ਤਬਾਹ ਕਰਤਾ ਜਮਾਂ ਲੋਕਾਂ ਦਾ ਕੰਮ, ਬਹੁਤ ਪਾਣੀ ਆ ਗਿਆ। ਉਹ ਗੱਲ ਹੋ ਗਈ, ਕਹਿੰਦਾ ਕਿਧਰੇ ਗਈਆਂ ਮੱਝਾਂ ਗਾਵਾਂ, ਸੁੰਨੀਆਂ ਰਹਿ ਗਈਆਂ ਥਾਵਾਂ, ਹੁਣ ਮੈਂ ਕਿਹੜੇ ਪਾਸੇ ਜਾਵਾਂ। ਹੈ ਬਈ ਉਹ ਕੰਮ ਹੋ ਗਿਆ ਤੇ ਜੱਟ ਦੀ ਜੂਨ ਬੁਰੀ ਆ ਵਿਚਾਰੇ ਦੀ, ਸਾਰਾ ਕੁਛ ਖਤਮ ਹੋ ਗਿਆ, ਮੱਝਾਂ ਗਾਈਆਂ ਵੀ ਤਰ ਗਈਆਂ ਤੇ ਸਾਰਾ ਕੁਛ ਖਾਲੀ ਹੋ ਗਿਆ। ਉਹ ਗੱਲ ਵਾਂਗੂ ਭਈ ਨਾ ਮੈਂਸ ਨਾ ਗਾਂ, ਸਭ ਕੁਛ ਤਰ ਗਿਆ। ਰਾਤ ਨੂੰ ਸੁੱਤੇ ਪਏ ਜਵਾਕ ਵੀ ਮਸਾਂ ਕੱਢੇ ਨੇ ਲੋਕਾਂ ਨੇ। ਪਾਣੀ ਦਰਿਆ ਦੇ ਉੱਤੇ ਖੜੇ ਹਾਂ ਅੱਜ ਆਪਾਂ ਵੀ ਸਾਰੀ ਪ੍ਰਿਥਵੀ ਦਾ ਪਤਾ ਲਈਏ, ਵਿਚਾਰੀ ਪ੍ਰਿਥਵੀ ਬਹੁਤ ਦੁਖੀ ਹੋ ਤੇ ਆਪਦਾ ਭਲਾ ਹੋਵੇ ਜਿਹਦਾ ਲੋਕਾਂ ਦਾ ਭਲਾ ਹੋਵੇ ਭਾਈ। ਚਲੋ ਗਾਹਾਂ ਵੀਡੀਓ ਤੁਹਾਨੂੰ ਹੋਰ ਦਿਖਾਉਂਦੇ ਹਾਂ, ਜੇ ਚੰਗੀ ਲੱਗੇ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। Raju ਬਾਈ Goat Farm Dirba Punjab YouTube channel. ਧੰਨਵਾਦ ਸਾਰਿਆਂ ਦਾ। ਆਹ ਦੇਖ ਸਕਦੇ ਹੋ, ਉਹ ਖੰਭੇ ਤੇ ਹੀ ਨਿਗਾਹ ਮਾਰ ਲਓ, ਟਰਾਲੇ ਵੀ ਵਿੱਚੇ ਰੁੜ ਗਏ, ਉਹ ਕੋਠੇ ਲਵਾਉਂਦੀ।
ਆ ਵੀਰ।
ਆਹ ਦੇਖ ਸਕਦੇ ਹੋ ਭਾਖੜਾ ਦੇ ਥੱਲਿਓਂ ਦੀ ਕ੍ਰੋਸ ਹੈ ਨਦੀ ਵੀ, ਕਿੰਨਾ ਭਾਖੜਾ ਦੇ ਥੱਲਿਓਂ ਉੱਤੋਂ ਦੀ ਭਾਖੜਾ ਦਾ ਪਾਣੀ ਚੱਲ ਰਿਹਾ ਟਪਈ ਨਾਲ।
ਤੇ ਆ ਭਾਖੜਾ ਦਾ ਪਾਣੀ ਚੱਲ ਰਿਹਾ ਜੀ ਥੱਲਿਓਂ ਦੀ, ਕਿੰਨਾ ਤੇਜ਼ ਆ ਇਹਦਾ ਘੱਗਰ ਨਦੀ ਦਾ, ਜਿਹੜਾ ਕਿ ਹਿਮਾਚਲ ਦੇ ਵਿੱਚੋਂ ਆਉਂਦਾ ਹੈ, ਜਿਹਨੇ ਦੁਨੀਆ ਹੜਿਆ ਸੁੱਤੀ ਸਾਰੀ। ਤੇ ਭਾਖੜਾ ਦੇ ਥੱਲੇ ਦੀ ਕ੍ਰੋਸ।
ਆਹ ਭਾਖੜਾ ਭਾਖੜਾ ਦੇ ਥੱਲੋਂ ਦੀ ਦਰਿਆ ਵਹਿੰਦਾ।
ਓਏ ਆ ਜਾ ਬਈ, ਆ ਜਾ, ਨਿਕਲ ਜੀਏਗਾ ਤੇ ਕਿ ਉਹ ਪੁਲਿਸ ਵਾਲੇ ਆ ਰਹੇ ਨੇ ਕਹਿ।
ਸਤਿ ਸ਼੍ਰੀ ਅਕਾਲ ਜੀ, ਅਹ ਕੀ ਹਾਲ ਚਾਲ ਆ? ਤੁਸੀਂ ਜਾਣਦੇ ਹੋ ਪ੍ਰੀਤ ਸਿਆਂ, ਤੇ ਇੱਧਰ ਅੱਜ ਬਾਈ ਰਾਜੂ ਮਿਲ ਗਿਆ ਸਾਨੂੰ।
ਹਾਂ ਜੀ, ਹਾਂ, ਟੂਰ ਕੱਢਦਾ ਫਿਰਦਾ ਸੀ ਪਾਣੀ ਪੂਣੀ ਦੇ ਦੌਰੇ ਤੇ।
ਰਾਜੂ ਇੱਕ ਖੁਸ਼ੀ ਹੋਈ ਆ, ਗਮੀ ਵੀ ਸਾਨੂੰ ਬਹੁਤ ਆ। ਤੁਸੀਂ ਚਿਹਰੇ ਦੇਖ ਲਓ ਨਾ ਕਿੱਦਾਂ ਦੇ ਹੋਏ ਪਏ ਆ। ਪਰ ਇੱਕ ਖੁਸ਼ੀ ਇਹ ਹੈ ਰਾਜੂ ਤੇ ਖੁਸ਼ ਮੈਂ ਇਹ ਹੋਇਆ ਯਾਰ, ਵਿਚਾਰਾ ਮੋਟਰਸਾਈਕਲ ਤੇ ਛੋਟਾ ਜਿਹਾ ਮੁੰਡਾ ਰਾਜੂ ਦਾ ਜਿਹੜਾ ਕੈਮਰਾ ਚਲਾਈ ਜਾਂਦਾ, ਰਾਜੂ ਨੂੰ ਨਾਲ ਲੈ ਕੇ ਦੋਨੇ ਜਾਣੇ ਪਿਓ ਪੁੱਤ ਯਾਰ ਏਰੀਏ ਦੇਖਦੇ ਫਿਰਦੇ ਆ, ਕਿੱਥੇ ਕਿੱਥੇ ਕੀ ਚੀਜ਼ ਦੀ ਲੋੜ ਆ, ਲੋਕਾਂ ਨੂੰ ਦੱਸ ਰਹੇ ਆ ਜਾ ਕੇ।
ਹਾਂਜੀ ਹਾਂਜੀ
ਰਾਜੂ ਧੰਨਵਾਦ ਆ ਤੇਰਾ ਯਾਰ, ਬਹੁਤ ਬਹੁਤ ਸ਼ੁਕਰੀਆ ਯਾਰ।
ਹਾਂਜੀ ਹਾਂਜੀ। ਹੋਰ ਜੀ ਕੀ ਕਰਾਂ ਫਿਰ ਮੈਂ, ਇਹਨਾਂ ਸਮਾਜ ਦਾ ਹੀ ਪਤਾ ਲੈਣਾ ਜ਼ਰੂਰੀ ਹੈ।
ਹਾਂ ਹਾਂ, ਜਿਹੜੇ ਤੈਨੂੰ ਲੋਕ ਪਿਆਰ ਕਰਦੇ ਉਹਨਾਂ 'ਚ ਵਿਚਰਦਾ।
ਜਿਹੜੇ ਲੋਕ ਮੈਨੂੰ ਪਿਆਰ ਕਰਦੇ ਨੇ ਉਹਨਾਂ ਦੇ ਵੀ ਵਿਚਾਰਿਆਂ ਦਾ ਦੁੱਖ ਸੁੱਖ ਤਾਂ ਪੁੱਛੀਏ।
ਹਾਂ ਨਹੀਂ ਜ਼ਰੂਰੀ ਆ ਬਾਈ ਰਾਜੂ, ਜ਼ਰੂਰੀ ਆ ਵਿਚਰਦਾ ਭਰਾ।
ਹਾਂ, ਮੈਨੂੰ ਤਾਂ ਬੜੀ ਭਾਰੀ ਗੱਲ ਦਾ ਦੁੱਖ ਹੋ ਗਿਆ ਜੀ ਵੀ ਸਾਡੀ ਦੁਨੀਆ ਕਿਉਂ ਐਵੇਂ ਪ੍ਰਮਾਤਮਾ ਨੇ ਉਹੀ ਜਾੜਤੀ ਖਾਮ ਖਾਈ।
ਹਾਂ
ਪਾਣੀ ਨੇ, ਪਾਣੀ ਦਾ ਪਾਉ ਵੀ ਕੋਈ ਨਹੀਂ ਜੀ, ਕੀ ਕਰੀਏ ਹੁਣ, ਹੀਲੇ ਹੀ ਨਹੀਂ ਕੋਈ।
ਹਾਂ ਸਹੀ ਗੱਲ ਆ, ਪਾ ਵੀ ਹੈ ਨਹੀਂ ਕੋਈ ਹੁਣ। ਹਾਂ
ਕਿਧਰੋਂ ਥੋੜਾ ਬਹੁਤਾ ਹੋਵੇ ਨੱਕਾ ਲਾ ਕੇ ਰੋਕ ਲਈਏ। ਇਹ ਤਾਂ ਜਲ ਜਤੀ ਬਾਬੇ ਨਾਨਕ ਵਾਲੀ ਉਹੀ ਆ ਉਤਰੀ।
ਹਾਂ ਉਹੀ ਆ ਉਤਰੀ ਹੈ ਵੀ ਬਾਹਲਾ ਰਾਜੂ ਚਾਰੇ ਪਾਸੇ ਨੂੰ, ਜਿਵੇਂ ਹੁਣ ਉਧਰ ਲੋਹੀਆਂ ਵਾਲੀ ਸਾਈਡ ਹੋ ਗਿਆ, ਉਧਰ ਬਹੁਤ ਜ਼ਿਆਦਾ ਹਨਾ, ਉਧਰ ਵੀ ਬਹੁਤ ਪਾਣੀ ਆ।
ਹਾਂ, ਸੁਲਤਾਨਪੁਰ ਲੋਧੀ ਕੰਨੀ ਬਹੁਤ ਪਾਣੀ ਹੈ।
ਸਹੀ ਗੱਲ,
ਹਾਂ, ਪਾਕਿਸਤਾਨ ਨੂੰ ਲੱਗ ਗਿਆ ਸਾਰਾ।
ਠੀਕ ਆ, ਠੀਕ। ਅੱਛਾ ਦੋਸਤੋ, ਇੱਕ ਸੰਗਤ ਨੂੰ ਬੇਨਤੀ ਆ ਵੀ ਜੇ ਕਿਸੇ ਪਾਸੇ ਰਾਸ਼ਨ ਦੀ ਜ਼ਰੂਰਤ ਆ, ਕਿਸੇ ਚੀਜ਼ ਦੀ, ਚਾਰੇ ਦੀ, ਮਤਲਬ ਤੂੜੀ ਦੀ, ਫੀਡ ਦੀ, ਕੁਛ ਵੀ ਚਾਹੀਦਾ ਸਾਨੂੰ, ਦਵਾਈ, ਮੈਡੀਸਨ ਤੇ ਮੱਛਰਦਾਨੀਆਂ, ਕੁਛ ਵੀ ਚਾਹੀਦਾ, ਕਿਸੇ ਏਰੀਆ 'ਚ ਵੀ ਚਾਹੀਦਾ, ਜੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਮੇਰੇ ਪੇਜ ਤੇ ਮੈਨੂੰ ਦੱਸ ਦਿਓ, ਨਹੀਂ ਰਾਜੂ ਭਰਾ ਨੂੰ ਦੱਸ ਦਿਓ, ਰਾਜੂ ਸਾਨੂੰ ਫੋਨ ਕਰਕੇ ਦੱਸ ਦੂਗਾ, ਅਸੀਂ ਅੱਗੇ ਹੋਰ ਸੰਸਥਾਵਾਂ ਨੂੰ ਦੱਸ ਦਾਂਗੇ।
ਹਾਂ, ਕੱਖਾਂ ਦੀ, ਤੂੜੀ ਦੀ, ਕੱਪੜੇ ਲਿੰਗੜੇ ਦੀ, ਦਵਾਈ ਬੂਟੀ। ਹਾਂ
ਠੀਕ ਹੈ ਜੀ। ਕਿਉਂ ਰਾਜੂ?
ਹਾਂਜੀ, ਮੈਂ ਉਸੇ ਉਸੇ ਪਾਸੇ ਇਲਾਕੇ 'ਚ ਭੇਜ ਦੂੰਗਾ ਜੀ ਸਮਾਨ।
ਹਾਂ ਭੇਜ ਦੇ, ਹਾਂ ਸਹੀ ਗੱਲ ਹੈ।
ਮੈਂ ਬਾਈ ਨੂੰ ਫੋਨ ਕਰਕੇ ਉਸੇ ਇਲਾਕੇ ਨੂੰ ਸਮਾਨ ਭੇਜੂੰਗਾ ਜੀ, ਵੀ ਆਹ ਇਲਾਕੇ ਨੂੰ ਜ਼ਿਆਦਾ ਲੋੜ ਹੈ ਜੀ, ਲੋੜਵੰਦ ਇਲਾਕਾ, ਮੈਨੂੰ ਫੋਨ ਕਰੋ ਤੇ ਬਾਈ ਨੂੰ ਕਰੋ।
ਹਾਂ ਹਾਂ ਠੀਕ ਹੈ ਜੀ। ਹਾਂ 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 ਹਾਂਜੀ ਹਾਂ
ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਿਸੇ ਗੱਲ ਦੀ ਘਬਰਾਓ ਨਾ। ਤੇ ਆਪਾਂ ਜਿਉਂਦੇ ਰਹੇ, ਫਸਲਾਂ ਦਾ ਕੀ ਹੈ, ਫਸਲਾਂ ਫੇਰ ਵੀ ਹੋ ਜਾਣਗੀਆਂ।
ਹਾਂ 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 ਸਹੀ ਗੱਲ ਹੈ ਜੀ।
ਫਸਲਾਂ ਦੀ ਤਾਂ ਗੱਲੇ ਕੁਛ ਨਹੀਂ, ਆਪਣੀ ਜ਼ਿੰਦਗੀ ਚਾਹੀਦੀ ਹੈ।
ਹੋ ਜਾਣੇ ਆ। ਪਨੀਰੀ ਬਹੁਤ ਬੀਜਤੀ ਰਾਜੂ, ਬਹੁਤ ਲੋਕਾਂ ਨੇ ਪਨੀਰੀ ਬੀਜਤੀ ਆ ਸਾਰਿਆਂ ਨੇ।
ਸਭ ਨੂੰ ਫਰੀ, ਅਸੀਂ ਫ੍ਰੀ ਵੰਡਾਂਗੇ ਵੀ ਬੀਜੋ।
ਪਨੀਰੀ ਜਿਹੜੀ ਬਾਈ ਸਾਰੇ ਪਿੰਡ, ਸਾਡੇ ਪਿੰਡ 'ਚ ਵੀ ਬਹੁਤ ਲੋਕਾਂ ਨੇ ਬੀਜੀ ਵੀ ਆ। ਮੇਰੇ ਹਿਸਾਬ ਨਾਲ ਪੰਦਰਾਂ ਵੀਹ ਵੀਹ ਕਿੱਲਿਆਂ ਦੇ ਕਰੀਬ ਸਾਡੇ ਪਿੰਡ 'ਚ ਵੀ ਬੀਜਤੀ ਯਾਰ। ਝੋਨਾ ਜਿਹਦਾ ਵੀ ਨੁਕਸਾਨ ਹੋਇਆ ਸਾਰਾ, ਸਾਰਿਆਂ ਨੂੰ ਪਨੀਰੀ ਵੱਧ ਤੋਂ ਵੱਧ ਮਿਲੂ, ਬਹੁਤ ਲੋਕਾਂ ਨੇ ਲਾਤੀ ਆ। ਹਾਂ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ੍ਰੀ ਅਕਾਲ। ਹਾਂ।
ਬਣਾ ਲਈ।